ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਮਨਪ੍ਰੀਤ ਬਲੌਗਰ। ਲਓ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣੀ ਲੋਕੇਸ਼ਨ ਬਾਰੇ, ਜਿਸ ਲੋਕੇਸ਼ਨ ਤੇ ਬਹੁਤ ਸੋਹਣੀਆਂ ਸੋਹਣੀਆਂ ਪ੍ਰੀ ਵੈਡਿੰਗਾਂ ਤੇ ਬਹੁਤ ਸੋਹਣੇ ਸੋਹਣੇ ਗੀਤ ਸ਼ੂਟ ਹੁੰਦੇ ਹਨ। ਇਹ ਲੋਕੇਸ਼ਨ ਕੋਹਿਨੂਰ ਦੇ ਨਾਮ ਨਾਲ ਜਾਣੀ ਜਾਂਦੀ ਹੈ ਤੇ ਇਸ ਲੋਕੇਸ਼ਨ ਉੱਤੇ ਬਹੁਤ ਹੀ ਵਧੀਆ ਤੇ ਬਹੁਤ ਸੋਹਣੀਆਂ ਸੋਹਣੀਆਂ ਫੋਟੋਗ੍ਰਾਫੀ ਤੇ ਹੋਰ ਵੀ ਬਹੁਤ ਹੀ ਵਧੀਆ ਵਧੀਆ ਗੀਤਾਂ ਵਿੱਚ ਇਸ ਲੋਕੇਸ਼ਨ ਨੂੰ ਵਰਤਿਆ ਗਿਆ ਹੈ। ਤੇ ਇਸ ਲੋਕੇਸ਼ਨ ਉੱਤੇ ਬਹੁਤ ਸੋਹਣੀਆਂ ਸੋਹਣੀਆਂ ਸ਼ੋਰਟ ਫਿਲਮਾਂ ਤੇ ਹੋਰ ਵੀ ਬਹੁਤ ਹੀ ਵਧੀਆ ਵਧੀਆ ਗੀਤਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਹਨ। ਤੇ ਮੇਰੀ ਸਾਰੇ ਫੋਟੋਗ੍ਰਾਫਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਲੋਕੇਸ਼ਨ ਤੇ ਇੱਕ ਵਾਰ ਜ਼ਰੂਰ ਆਓ ਤੇ ਆ ਕੇ ਆਪਣੇ ਪ੍ਰੀ ਵੈਡਿੰਗਾਂ, ਗੀਤ ਸ਼ੂਟ ਤੇ ਜੋ ਵੀ ਫੋਟੋਗ੍ਰਾਫੀ ਇਸ ਲੋਕੇਸ਼ਨ ਤੇ ਜ਼ਰੂਰ ਕਰਿਓ। Thanks, ਧੰਨਵਾਦ। ਮੈਂ ਤੁਹਾਡਾ ਆਪਣਾ ਮਨਪ੍ਰੀਤ ਬਲੌਗਰ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thanks.